ਜਿੰਨਾ ਕੁ ਸਮਾਂ ਦਾਸ ਨੂੰ ਪ੍ਰਬੰਧਕ ਸਾਹਿਬਾਨਾਂ ਵੱਲੋਂ ਹੁਕਮ ਕੀਤਾ ਗਿਆ, ਮੈਂ ਆਪਣੇ ਸਮੇਂ ਦੇ ਦਾਇਰੇ ਦੇ ਵਿੱਚ ਰਹਿੰਦੇ। ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਪੂਰਾ ਸਰਬੰਸ ਇਸ ਦੇਸ਼ ਦੇ ਉੱਤੋਂ, ਇਸ ਕੌਮ ਦੇ ਉੱਤੋਂ ਵਾਰ ਦਿੱਤਾ।
ਅੰਮ੍ਰਿਤਸਰ ਦਾ ਛਡਾ ਲੋ ਮੋਰਚਾ, ਅੰਮ੍ਰਿਤਸਰ ਦਾ ਛਡਾ ਲੋ ਮੋਰਚਾ।
ਬਿਆਸ ਦਰਿਆ ਨੂੰ ਪਾਰ ਕਰਕੇ ਗੁਰਮੁਖੋ ਸਿੰਘਾਂ ਦਾ ਦਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੇ ਮਾਝੇ ਦੀ ਧਰਤੀ ਦੇ ਉੱਤੇ ਪ੍ਰਵੇਸ਼ ਕਰ ਗਿਆ ਤੇ ਪੜਾਅ ਕੀਤਾ ਇਹਨਾਂ ਨੇ ਪਹੁੰਚ ਕੇ ਤਰਨਤਾਰਨ ਸਾਹਿਬ ਦੀ ਧਰਤੀ ਦੇ ਉੱਤੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਪਾਵਨ ਸਰੋਵਰ ਦੇ ਵਿੱਚ ਦਰਸ਼ਨ ਇਸ਼ਨਾਨ ਕਰਕੇ ਤੇ ਅਰਦਾਸਾ ਸੋਧਿਆ। ਫੇਰ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਤੋਂ ਉਪਰੰਤ ਅਰਦਾਸਾ ਕੀ ਸੋਧਿਆ ਏ, ਹੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਓ, ਕਿਰਪਾ ਕਰਿਓ। ਤੇਰੇ ਦਰ ਦੀ ਪਵਿੱਤਰਤਾ ਦੇ ਲਈ, ਤੇਰੇ ਦਰ ਦੀ ਆਜ਼ਾਦੀ ਦੇ ਲਈ ਜਾ ਰਹੇ ਹਾਂ। ਜਦੋਂ ਤੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾ ਲੈਂਦੇ, ਉਦੋਂ ਤੱਕ ਸ਼ਹਾਦਤ ਦਾ ਜਾਮ ਨਹੀਂ ਪੀਣਾ। ਇਹ ਅਰਦਾਸ ਕੀਤੀ ਬਾਬਾ ਦੀਪ ਸਿੰਘ ਸਾਹਿਬ ਵੱਲੋਂ ਤੇ ਇਸ ਅਰਦਾਸ ਦੇ ਨਾਲ ਮਾਨੋ ਸਾਰੀ ਲੋਕਾਈ ਦੇ ਵਿੱਚ ਹਲਚਲ ਮਚ ਗਈ ਹੈ। ਹੋਣੀ ਆ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਾਹਮਣੇ ਖਲੋ ਗਈ, ਕਹਿੰਦੇ ਬਾਬਾ ਜੀ ਤੁਸੀਂ ਅਰਦਾਸ ਗਲਤ ਕਰ ਲਈ ਹੈ। ਅਰਦਾਸ ਗਲਤ ਕਿਸ ਤਰ੍ਹਾਂ ਹੋ ਸਕਦੀ ਹੈ? ਬਾਬਾ ਜੀ ਨੇ ਅੱਗੋਂ ਸਵਾਲ ਪੁੱਛਿਆ, ਕਹਿੰਦੇ ਜੇ ਤਾਂ ਤੁਸੀਂ ਅਰਦਾਸ ਕਰਦੇ ਇਸ ਪ੍ਰਕਾਰ ਕਿ ਜਾਂ ਤਾਂ ਸ਼ਹਾਦਤ ਦਾ ਜਾਮ ਪੀਣਾ ਹੈ ਤੇ ਜਾਂ ਫਿਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣਾ, ਫਿਰ ਤਾਂ ਗੱਲ ਸੀ ਠੀਕ। ਪਰ ਤੁਸੀਂ ਅਰਦਾਸ ਕੀਤੀ ਹੈ ਕਿ ਜਦੋਂ ਤੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾ ਲੈਂਦੇ, ਉਦੋਂ ਤੱਕ ਸ਼ਹਾਦਤ ਦਾ ਜਾਮ ਨਹੀਂ ਪੀਣਾ, ਇਹ ਗੱਲ ਠੀਕ ਨਹੀਂ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਫੇਰ ਸਵਾਲ ਕੀਤਾ, ਕਹਿੰਦੇ ਕਿਉਂ ਠੀਕ ਨਹੀਂ? ਤੇ ਹੋਣੀ ਫੇਰ ਜਵਾਬ ਦਿੰਦੀ, ਕਹਿੰਦੇ ਤੁਹਾਡੀ ਵਿਧੀ ਦਾ ਵਿਧਾਨ ਕੁਝ ਹੋਰ ਆਖਦਾ ਏ, ਤੁਹਾਡੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਲਿਖੀ ਗਈ ਆ ਤੇ ਮੌਤ ਤੋਂ ਅੱਜ ਤੱਕ ਕੋਈ ਜਿੱਤ ਨਹੀਂ ਜੋ ਸਕਿਆ। ਤੁਸੀਂ ਅਰਦਾਸ ਬਦਲ ਲਓ, ਅਜੇ ਵੀ ਵੇਲਾ ਹੈ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਵਾਬ ਦਿੱਤਾ, ਕਹਿੰਦੇ ਹੋਣੀਏ ਜੇ ਕਿਤੇ 5-7 ਮਿੰਟ ਪਹਿਲਾਂ ਆ ਜਾਂਦੀ ਨਾ ਤੇ ਤੇਰੀ ਗੱਲ ਦੇ ਉੱਤੇ ਕੋਈ ਨਾ ਕੋਈ ਵਿਚਾਰ ਕੀਤੀ ਜਾ ਸਕਦੀ ਸੀ, ਪਰ ਹੁਣ ਅਰਦਾਸਾ ਸੋਧਿਆ ਗਿਆ ਹੈ ਤੇ ਗੁਰੂ ਕੇ ਸਿੱਖ ਦਾ ਕੀਤਾ ਹੋਇਆ ਅਰਦਾਸਾ ਕੋਈ ਮੋੜਨ ਵਾਲਾ ਜੰਮਿਆ ਨਹੀਂ ਆ। ਹੁਣ ਜਾਂ ਤਾਂ ਜਿਹਨੇ ਅਰਦਾਸ ਕੀਤੀ ਆ ਉਹ ਜਾਣਦਾ ਤੇ ਜਾਂ ਜਿਹਦੇ ਅੱਗੇ ਅਰਦਾਸ ਕੀਤੀ ਆ ਉਹ ਜਾਣਦਾ ਹੈ। ਸਿੱਖਾਂ ਅੱਗੇ ਗੁਰਮੁਖੋ, ਸਿੱਖਾਂ ਕੋਲ ਤਿੰਨ ਚੀਜ਼ਾਂ ਸਭ ਤੋਂ ਮਹਾਨ ਆ, ਉਹ ਦੁਨੀਆ ਦੀ ਕਿਸੇ ਕੌਮ ਕੋਲ ਨਹੀਂ ਆ। ਪਹਿਲੀ ਚੀਜ਼ ਮਹਾਨ ਆ ਸਾਡੇ ਕੋਲ ਸਾਡਾ ਗੁਰੂ, ਦੂਸਰੀ ਚੀਜ਼ ਮਹਾਨ ਆ ਸਾਡੇ ਕੋਲ ਉਸ ਗੁਰੂ ਦੇ ਅੱਗੇ ਕੀਤੀ ਜਾਣ ਵਾਲੀ ਅਰਦਾਸ, ਤੇ ਤੀਸਰੀ ਚੀਜ਼ ਸਾਡੇ ਕੋਲ ਮਹਾਨ ਆ ਉਸ ਅਰਦਾਸ ਦੇ ਉੱਤੇ ਨਿਸ਼ਚਾ। ਅਰਦਾਸ ਦੇ ਉੱਤੇ ਨਿਸ਼ਚਾ ਹੋਵੇ ਤੇ ਗੁਰੂ ਕਦੇ ਵੀ ਕੰਡ ਨਹੀਂ ਜੋ ਲੱਗਣ ਦਿੰਦਾ।
ਅਰਦਾਸ ਕੀਤੀ ਹੋਵੇ ਸੱਚੇ ਦਿਲੋਂ ਤੇ ਸੱਚੇ ਸਤਿਗੁਰੂ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਨਾ ਹੋਵੇ, ਹੋ ਨਹੀਂ ਸਕਦਾ। ਮੌਤ ਤੋਂ ਬਾਅਦ ਵੀ ਇੱਥੇ ਅਰਦਾਸਾਂ ਪੂਰੀਆਂ ਹੋ ਜਾਂਦੀਆਂ ਨੇ, ਪਰ ਅਰਦਾਸ ਦੀ ਮਨਸ਼ਾ ਕੀ ਆ, ਅਰਦਾਸ ਦੀ ਭਾਵਨਾ ਕੀ ਆ, ਇਹ ਗੱਲ ਮਾਇਨੇ ਰੱਖਦੀ। ਰਹੋ ਵਿਚਾਰ, ਇੱਕ ਲਾਹੌਰ ਤੋਂ ਰਹਿਣ ਵਾਲੀ ਬੀਬੀ ਕੁੱਛੜ ਦੇ ਵਿੱਚ ਨਵ ਜੰਮੇ ਬੱਚੇ ਨੂੰ ਚੁੱਕ ਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਚਾਲਾ ਮਾਰਦੀ ਆ। ਅਰਦਾਸ ਕੀ ਕਰਦੀ ਆ ਸੋਢੀ ਸੁਲਤਾਨ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਤੇਰੇ ਦਰ ਦੇ ਦਰਸ਼ਨਾਂ ਲਈ ਜਾਣਾ ਏ, ਦਰਸ਼ਨ ਬਖਸ਼ ਕੇ ਨਿਹਾਲ ਕਰੇ। ਆਪਣੇ ਬੱਚੇ ਨੂੰ ਕੁੱਛੜ ਦੇ ਵਿੱਚ ਚੁੱਕਿਆ ਤੇ ਚਾਲਾ ਮਾਰ ਦਿੱਤਾ। ਰਸਤੇ ਦੇ ਵਿੱਚ ਜਾਂਦਿਆਂ ਦੀਵਾਨ ਕੌੜਾ ਮੱਲ ਜੀ ਮਿਲੇ। ਦੀਵਾਨ ਕੌੜਾ ਮੱਲ ਜੀ ਉਹ ਜਿਨ੍ਹਾਂ ਨੂੰ ਪੰਥ ਦੇ ਵਿੱਚ ਦੀਵਾਨ ਮਿੱਠਾ ਮੱਲ ਜੀ ਕਹਿ ਕੇ ਸਤਿਕਾਰਿਆ ਗਿਆ, ਚਾਹੇ ਸਰਕਾਰ ਦੇ ਵਿੱਚ ਦੀਵਾਨ ਆ, ਪਰ ਸਿੰਘਾਂ ਦੀ ਜੰਗਲਾਂ ਬੇਲਿਆਂ ਦੇ ਵਿੱਚ ਰਸਤਾਂ ਬਸਤਾਂ ਦੇ ਨਾਲ ਸੇਵਾ ਕਰਦੇ ਰਹਿੰਦੇ, ਇਸ ਕਰਕੇ ਪੰਥ ਦੇ ਵਿੱਚ ਬੜਾ ਸਤਿਕਾਰ ਆ। ਤੇ ਸਾਰੇ ਸਿੱਖ ਇਹਨਾਂ ਦੇ ਚਿਹਰੇ ਦੇ, ਇਹਨਾਂ ਦੇ ਨਾਮ ਦੇ ਜਾਣੂ ਆ। ਦੀਵਾਨ ਜੀ ਨੇ ਪੁੱਛਿਆ, ਬੀਬੀ ਕਿੱਥੇ ਚੱਲੀ ਆ? ਕਹਿੰਦੀ, ਦੀਵਾਨ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਚੱਲੀ ਆ। ਤੇ ਮੀਰ ਮੰਨੂ ਦੇ ਸਮੇਂ ਦੀ ਗੱਲ ਆ ਗੁਰਮੁਖੋ, ਦੀਵਾਨ ਜੀ ਆਖਦੇ ਆ, ਦੀਵਾਨ ਕੌੜਾ ਮੱਲ ਜੀ ਨੇ ਬਚਨ ਕੀਤਾ, ਕਹਿੰਦੇ ਬੀਬੀ ਜਾ ਪਿੱਛੇ ਮੁੜ ਜਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਆ, ਉੱਥੇ ਮੀਰ ਮੰਨੂ ਦੀ ਫੌਜ ਨੇ ਕਬਜ਼ਾ ਕੀਤਾ ਹੋਇਆ। ਬੀਬੀ ਸਵਾਲ ਕਰਦੀ ਆ, ਕਹਿੰਦੀ ਦੀਵਾਨ ਜੀ ਇਸ ਧਰਤੀ ਦੇ ਉੱਤੇ ਹਰ ਇੱਕ ਘਰ ਦਾ ਦਰਵਾਜ਼ਾ ਬੰਦ ਹੋ ਸਕਦਾ, ਪਰ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਰ ਕਦੇ ਵੀ ਬੰਦ ਨਹੀਂ ਹੋ ਸਕਦਾ। ਕਿਹੋ ਜਿਹੀਆਂ ਗੱਲਾਂ ਕਰਦੇ ਪਏ? ਕਹਿੰਦਾ ਬੀਬੀ ਮੇਰੀ ਗੱਲ ਨੂੰ ਸਮਝ, ਜੇ ਆਪਣਾ ਨਹੀਂ ਖਿਆਲ ਕਰਨਾ ਤੇ ਇਸ ਦੁੱਧ ਚੁੰਘਦੇ ਬੱਚੇ ਦਾ ਖਿਆਲ ਕਰਕੇ ਵਾਪਸ ਚਲਿਆ ਜਾ, ਜਿਹੜਾ ਉੱਥੇ ਦਰਸ਼ਨਾਂ ਨੂੰ ਜਾਂਦਾ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਬੀਬੀ ਨੇ ਅਗਲਾ ਜਵਾਬ ਦਿੱਤਾ, ਦੀਵਾਨ ਜੀ ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਿਆਂ ਮੇਰੇ ਪੁੱਤਰ ਨੂੰ ਸ਼ਹਾਦਤ ਦਾ ਜਾਮ ਮਿਲ ਜਾਵੇ ਤੇ ਇਹਦੇ ਤੋਂ ਵੱਡੇ ਭਾਗਾਂ ਵਾਲਾ ਹੋਰ ਕੌਣ ਹੋ ਸਕਦਾ ਹੈ? ਕਿਰਪਾ ਕਰੋ ਤੁਸੀਂ ਮੈਨੂੰ ਜਾਣ ਦੀ ਆਗਿਆ ਬਖਸ਼ੋ। ਤੇ ਫਿਰ ਅਰਦਾਸ ਕਰ ਦਿੱਤੀ ਹੈ ਉੱਥੇ ਖਲੋ ਕੇ, ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਓ, ਜੇ ਸਾਡੇ ਕਰਮਾਂ ਦੇ ਵਿੱਚ ਸ਼ਹਾਦਤ ਦਾ ਜਾਮ ਲਿਖਿਆ ਏ ਤੇ ਸ਼ਹਾਦਤ ਮਿਲੇ, ਪਰ ਇੱਕ ਅਰਦਾਸ ਤੇਰੇ ਚਰਨਾਂ ਦੇ ਵਿੱਚ ਹੈ, ਜੇ ਸਾਡਾ ਸਰੀਰ ਪਰਕਰਮਾਂ ਦੇ ਵਿੱਚ ਨਹੀਂ ਨਾ ਪਹੁੰਚ ਸਕਦਾ, ਦਰਬਾਰ ਸਾਹਿਬ ਨਹੀਂ ਪਹੁੰਚ ਸਕਦਾ, ਤੇ ਘੱਟੋ ਘੱਟ ਖੂਨ ਦੀਆਂ ਦੋ ਬੂੰਦਾਂ ਦਰਬਾਰ ਸਾਹਿਬ ਪਹੁੰਚ ਜਾਣ, ਸਾਡਾ ਇੰਨਾ ਇਸ ਜੱਗ ਦੇ ਉੱਤੇ ਆਉਣਾ ਸਫਲਾ ਹੋ ਜਾਊਗਾ। ਇੰਨੀ ਆਖ ਕੇ ਤੇ ਬੀਬੀ ਨੇ ਚਾਲਾ ਮਾਰ ਦਿੱਤਾ। ਥੋੜੀ ਜਿਹੀ ਦੂਰੀ ਤੈਅ ਕੀਤੀ ਆ, ਸਾਹਮਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੋਏ ਨੇ ਤੇ ਧਰਤੀ ਨੂੰ ਹੱਥ ਲਾ ਕੇ ਆਪਣੇ ਪੁੱਤਰ ਦੇ ਮੱਥੇ ਨੂੰ ਲਾਇਆ, ਫਿਰ ਆਪਣੇ ਮੱਥੇ ਨੂੰ ਲਾਇਆ ਤੇ ਅਰਦਾਸ ਕੀਤੀ ਆ। ਪੁੱਤਰ ਨੂੰ ਆਖ ਰਹੀ ਆ, ਪੁੱਤਰਾ ਤੇਰਾ ਆਉਣਾ ਜੱਗ ਦੇ ਉੱਤੇ ਸਫਲਾ ਹੋ ਗਿਆ ਏ, ਤੁੱਠੇ ਨੇ ਸਤਿਗੁਰੂ ਰਾਮਦਾਸ ਪਾਤਸ਼ਾਹ ਤੇਰੇ ਉੱਪਰ, ਤੈਨੂੰ ਆਪਣੇ ਦਰ ਦੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ ਏ। ਇੰਨੀ ਗੱਲ ਕਰਦੀ ਆ ਮਾਤਾ ਤੇ ਇੱਕ ਗੋਲੀ ਆਉਂਦੀ ਆ, ਸ਼ਰ ਕਰਦੀ ਤੇ ਬੱਚੇ ਦੇ ਸਿਰ ਵਿੱਚ ਦੀ ਲੰਘ ਜਾਂਦੀ ਆ। ਹੁਣ ਮਾਂ ਉਸ ਬੱਚੇ ਨੂੰ ਧਰਤੀ ਦੇ ਉੱਤੇ ਲਟਾਉਂਦੀ ਆ ਤੇ ਸਤਿਗੁਰੂ ਦਾ ਫੇਰ ਸ਼ੁਕਰਾਨਾ ਕਰਦੀ ਆ। ਅੱਜ ਦੀਆਂ ਮਾਵਾਂ ਵਾਂਗ ਕੀਰਨੇ ਨਹੀਂ ਪਾਏ, ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਕੋਟਾਨ ਕੋਟ ਸ਼ੁਕਰੀਆ ਤੇਰਾ, ਮੇਰੇ ਪੁੱਤਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਆ ਹੈ, ਸ਼ਹਾਦਤ ਦੀ ਦਾਤ ਬਖਸ਼ਿਸ਼ ਕੀਤੀ ਆ। ਕਿੱਡੀ ਵੱਡੀ ਤਪੱਸਿਆ ਹੋਵੇਗੀ ਮੇਰੇ ਪੁੱਤਰ ਦੀ, ਕਿੱਡੀ ਕਮਾਈ ਹੋਵੇਗੀ ਮੇਰੇ ਪੁੱਤਰ ਦੀ, ਜਿਹਨੂੰ ਹਜੇ ਬੋਲਣਾ ਨਹੀਂ ਆਉਂਦਾ, ਜਿਹਨੂੰ ਹਜੇ ਢੰਗ ਦੇ ਨਾਲ ਖੜਨਾ ਨਹੀਂ ਆਉਂਦਾ, ਉਹਨੂੰ ਆਪਣੇ ਚਰਨਾਂ ਦੇ ਵਿੱਚ ਤੂੰ ਨਿਵਾਸ ਬਖਸ਼ ਦਿੱਤਾ ਹੈ, ਸ਼ਹਾਦਤ ਦਾ ਜਾਮ ਬਖਸ਼ ਦਿੱਤਾ ਹੈ। ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡਿਆ ਉੱਚੀ ਗਰਜਵੀਂ ਆਵਾਜ਼ ਦੇ ਵਿੱਚ, ਤੇ ਇੱਕ ਗੋਲੀ ਹੋਰ ਆਈ, ਉਹ ਮਾਂ ਦੇ ਸੀਨੇ ਵਿੱਚ ਦੀ ਲੰਘ ਗਈ। ਮਾਂ ਦੀ ਲਾਸ਼ ਵੀ ਧਰਤੀ ਦੇ ਉੱਤੇ ਪਈ ਆ ਤੇ ਬੱਚੇ ਦੀ ਲਾਸ਼ ਵੀ ਧਰਤੀ ਦੇ ਉੱਤੇ ਪਈ ਆ। ਦੋਨੇ ਲਾਸ਼ਾਂ ਦੇ ਵਿੱਚੋਂ ਵੱਖ-ਵੱਖ ਖੂਨ ਦੀਆਂ ਦੋ ਦੋ ਧੀਰੀਆਂ ਨਿਕਲੀਆਂ ਨੇ, ਇੱਕ ਹੋਈਆਂ ਤੇ ਪਰਕਰਮਾ ਦੇ ਵਿੱਚ ਪਹੁੰਚ ਗਈਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀਤੀ ਹੋਈ ਅਰਦਾਸ ਸਤਿਗੁਰੂ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਈ ਆ। ਅਰਦਾਸ ਕੀਤੀ ਸੀ, ਸਤਿਗੁਰੂ ਜੇ ਸਰੀਰ ਨਹੀਂ ਪਹੁੰਚ ਸਕਦਾ ਤੇ ਇਸ ਸਰੀਰ ਵਿੱਚ ਦੌੜਦੇ ਰਕਤ ਦੀਆਂ ਦੋ ਬੂੰਦਾਂ ਪਰਕਰਮਾ ਦੇ ਵਿੱਚ ਪਹੁੰਚ ਜਾਣ, ਸਾਡਾ ਤਾਂ ਵੀ ਜੱਗ ਦੇ ਆਉਣ ਤੇ ਆਉਣਾ ਸਫਲਾ ਹੋ ਜਾਊ। ਹੁਣ ਇਹੀਓ ਅਰਦਾਸ ਕੀਤੀ ਆ ਬਾਬਾ ਦੀਪ ਸਿੰਘ ਸਾਹਿਬ ਜੀ ਨੇ। ਹੋਣੀ ਦੇ ਨਾਲ ਸਵਾਲ ਜਵਾਬ ਕਰ ਰਹੇ ਨੇ। ਹੋਣੀ ਕਹਿੰਦੀ ਆ, ਮੇਰਾ ਭੈ ਖਤਮ ਹੋ ਜਾਊਗਾ ਇਸ ਜੱਗ ਦੇ ਉੱਤੇ। ਜੇਕਰ ਬੰਦਾ ਡਰਦਾ ਏ ਤਾਂ ਕੇਵਲ ਤੇ ਕੇਵਲ ਮੌਤ ਦੇ ਕੋਲੋਂ ਡਰਦਾ ਏ, ਤੇ ਮੌਤ ਹੈ ਵੀ ਅਟਲ ਸਚਾਈ ਆ। ਜਦੋਂ ਵੀ ਕੋਈ ਜੀਵ ਧਰਤੀ ਦੇ ਉੱਤੇ ਪੈਦਾ ਹੁੰਦਾ ਨਾ, ਤੇ ਗੁਰਬਾਣੀ ਦਾ ਪਾਵਨ ਬਚਨ ਆ, ਮਰਨ ਲਖਾਏ ਮੰਡਲ ਮਹਿ ਆਏ। ਉਹ ਧਰਤੀ ਦੇ ਉੱਤੇ ਫੇਰ ਪ੍ਰਵੇਸ਼ ਕਰਦਾ, ਪਹਿਲਾਂ ਆਪਣਾ ਮਰਨਾ ਲਿਖਾਉਂਦਾ ਏ, ਫੇਰ ਮਾਂ ਦੇ ਗਰਭ ਦੇ ਵਿੱਚ ਪੈਦਾ ਹੁੰਦਾ ਏ, ਜਨਮ ਲੈਂਦਾ ਏ। ਪਹਿਲਾਂ ਆਪਣੀ ਮੌਤ ਲਿਖਾਉਣੀ ਪੈਂਦੀ ਆ। ਮੇਰਾ ਭੈ ਖਤਮ ਹੋ ਜਾਊਗਾ ਬਾਬਾ ਜੀ, ਕਿਰਪਾ ਕਰੋ ਅਰਦਾਸ ਬਦਲ ਲਓ। ਪਰ ਬਾਬਾ ਜੀ ਨੇ ਜਵਾਬ ਕਰ ਦਿੱਤਾ ਕੋਰਾ। ਕਹਿੰਦੇ ਹੁਣ ਨਹੀਂ ਅਰਦਾਸ ਬਦਲੀ ਜਾ ਸਕਦੀ, ਬਚਨ ਕਰੇ ਤੇ ਖਿਸਕ ਜਾਏ ਸੋ ਨਰ ਕੱਚਾ, ਤੇ ਅਸੀਂ ਕੱਚਿਆਂ ਪਿੱਲਿਆਂ ਦੇ ਵਿੱਚੋਂ ਨਹੀਂ ਆ। ਹੁਣ ਸਾਡਾ ਗੁਰੂ ਜਾਣਦਾ ਹੈ ਅਰਦਾਸ ਕਿਵੇਂ ਨਿਭਾਉਣੀ ਆ। ਇੰਨੇ ਨੂੰ ਇੱਕ ਸਿੰਘ ਖੰਗੂਰਾ ਮਾਰ ਕੇ ਕੋਲ ਦੀ ਲੰਘ ਗਿਆ ਤੇ ਹੋਣੀ ਸਵਾਲ ਕਰਦੀ, ਕਹਿੰਦੀ ਇਹ ਕੌਣ ਆ? ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਵਾਬ ਦਿੱਤਾ, ਕਹਿੰਦਾ ਮੇਰਾ ਸੁਨਹਿਰੀਆ ਭਰਾ ਏ। ਕਹਿੰਦੇ ਨਾਮ ਕੀ ਆ? ਕਹਿੰਦੇ ਨਾਮ ਆ ਬਾਬਾ ਨੌਧ ਸਿੰਘ ਸਾਹਿਬ। ਜਿਸ ਤਰ੍ਹਾਂ ਗੁਰਮੁਖੋ ਪਹਿਲਵਾਨਾਂ ਦੇ ਲੰਗੋਟੀਏ ਭਰਾ ਹੁੰਦੇ ਆ ਨਾ, ਲੰਗੋਟੀਏ ਸੱਜਣ ਹੁੰਦੇ ਆ, ਤੇ ਨਿਹੰਗ ਸਿੰਘਾਂ ਦੇ ਸੁਨਹਿਰੀਏ ਭਰਾ ਹੁੰਦੇ ਆ ਜਿਹੜੇ ਇੱਕੋ ਸੁਨਹਿਰੇ ਦੇ ਵਿੱਚ ਰਗੜਾ ਲਾ ਕੇ ਛਕਦੇ ਹੋਣੇ। ਮੇਰਾ ਸੁਨਹਿਰੀਆ ਭਰਾ ਬਾਬਾ ਨੌਧ ਸਿੰਘ ਸਾਹਿਬ ਆ। ਤੇ ਮੌਤ ਦੋ ਕਦਮ ਪਿੱਛੇ ਹੋ ਕੇ ਖਲੋ ਗਈ, ਕਹਿੰਦੀ ਜਿਹੜੇ ਮੌਤ ਨੂੰ ਵੇਖ ਕੇ ਖੰਗੂਰੇ ਮਾਰ ਕੇ ਲੰਘਦੇ, ਇਹਨਾਂ ਨੇ ਮੇਰੀ ਕੀ ਚੱਲਣ ਦੇਣੀ ਹੈ। ਤੇ ਕੁਝ ਕੁ ਸਮਾਂ ਪਹਿਲਾਂ ਜਿਹੜੀਆਂ ਤਲਵਾਰਾਂ ਦੇ ਘੁੰਡ ਮੁੜੇ ਹੋਏ ਸੀ, ਦਾਤੀ ਵਰਗੇ ਦੰਦੇ ਸੀ, ਉਹ ਗੁਰਮੁਖੋ ਬਿਆਸ ਤੇ ਰਾਵੀ ਦੇ ਰੇਤੇ ਦੇ ਨਾਲ ਮਾਂਜ ਦਿੱਤੇ ਗਏ ਆ। ਪੱਥਰਾਂ ਦੇ ਨਾਲ ਰਗੜ ਰਗੜ ਕੇ ਤਲਵਾਰਾਂ ਲਿਸ਼ਕਣ ਲਾ ਲਈਆਂ ਨੇ। ਇਸ ਤਰ੍ਹਾਂ ਲੱਗਦਾ ਜਿਵੇਂ ਆਕਾਸ਼ ਤੋਂ ਉਤਰ ਕੇ ਬਿਜਲੀ ਇਹਨਾਂ ਤਲਵਾਰਾਂ ਦੇ ਵਿੱਚ ਸਮੋ ਗਈ ਹੋਵੇ। ਸਿਰਾਂ ਦੇ ਉੱਤੇ ਸੋਭਦੇ ਚੱਕਰ ਨੀਲੇ ਬੁੰਗੇ ਆਕਾਸ਼ ਨੂੰ ਛੋਹ ਰਹੇ ਨੇ। ਇਸ ਤਰ੍ਹਾਂ ਲੱਗਦਾ ਜਿਵੇਂ ਸਿਰਾਂ ਦੇ ਉੱਤੇ ਮੌਤ ਦੇ ਕੱਪੜ ਬੰਨ੍ਹਤੇ ਹੋਣ। ਬਿਜਲੀ ਵਾਂਗ ਲਿਸ਼ਕਦੀਆਂ ਤਲਵਾਰਾਂ, ਸ਼ਹੀਦਾਂ ਦੇ ਬਾਣੇ ਪਾਏ ਹੋਏ ਸ਼ਹੀਦਾਂ ਦੇ ਜਥੇ ਕਿਸ ਤਰ੍ਹਾਂ ਸੋਭਦੇ ਨੇ। ਗੁਰਮੁਖੋ ਕਿਸੇ ਸੀਆਈਡੀ ਵਾਲੇ ਨੇ ਜਾ ਕੇ ਸੀਆਈਡੀ ਕਰ ਦਿੱਤੀ ਆ ਜਹਾਨ ਖਾਨ ਨੂੰ। ਕਹਿੰਦਾ ਜਹਾਨ ਖਾਨਾ ਵੇਸਲਾ ਹੋਇਆ ਬੈਠਾ, ਉਧਰ ਸਿੰਘਾਂ ਦਾ ਦਲ ਤੇਰੇ ਵੱਲ ਨੂੰ ਚੜ੍ਹਾਈ ਕਰਕੇ ਆਈ ਜਾਂਦਾ। ਜਹਾਨ ਖਾਨ ਕਹਿੰਦਾ, ਸਿੰਘ ਤਾਂ ਸਾਰੇ ਮਰ ਖੱਪ ਗਏ, ਫਿਰ ਇਹ ਕਿੱਥੋਂ ਆ ਗਏ? ਕਹਿੰਦਾ, ਪਤਾ ਨਹੀਂ। ਕਹਿੰਦਾ, ਗਿਣਤੀ ਕਿੰਨੀ ਆ? ਗਿਣਤੀ ਕਹਿੰਦਾ 6000 ਦੀ। ਤੇ ਜਹਾਨ ਖਾਨ ਹੱਸਣ ਲੱਗ ਪਿਆ, ਕਹਿੰਦਾ, ਮੇਰੇ ਕੋਲ 40,000 ਦੀ ਗਿਣਤੀ ਆ, ਜੇ ਉਹ 6000 ਆ ਫਿਰ ਕਿੱਡੀ ਕੀ ਗੱਲ ਆ? ਕਹਿੰਦਾ, ਗਵਾਹੀ ਕੌਣ ਕਰ ਰਿਹਾ? ਕਹਿੰਦਾ, ਗਵਾਹੀ ਕਰ ਰਿਹਾ ਕੋਈ ਜਥੇਦਾਰ ਦੀਪ ਸਿੰਘ ਸ਼ਹੀਦ ਆ। ਤੇ ਜਹਾਨ ਖਾਨ ਹੁਣ ਚੱਕਰਾਂ ਦੇ ਵਿੱਚ ਪੈ ਗਿਆ, ਕਹਿੰਦਾ, ਸ਼ਹੀਦ? ਮੈਂ ਲੋਕਾਂ ਦੇ ਕੋਲੋਂ ਸੁਣਿਆ ਜਿਹੜਾ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਮਾਰਿਆ ਜਾਂਦਾ ਹੈ, ਕਤਲ ਹੋ ਜਾਂਦਾ ਹੈ, ਉਹਨੂੰ ਇਹ ਸ਼ਹੀਦ ਦਾ ਦਰਜਾ ਦਿੰਦੇ ਆ। ਕਿਹੜਾ ਹੋਇਆ ਜਿਹੜਾ ਮੌਤ ਤੋਂ ਪਹਿਲਾਂ ਹੀ ਸ਼ਹਾਦਤ ਲਾਈ ਫਿਰਦਾ ਨਾਮ ਦੇ ਨਾਲ? ਕਿਹੜਾ ਹੋਇਆ ਜਿਹੜਾ ਆਪਣੇ ਨਾਮ ਦੇ ਨਾਲ ਸ਼ਹੀਦ ਲਾਈ ਫਿਰਦਾ ਏ? ਕਹਿੰਦਾ, ਪਤਾ ਨਹੀਂ ਕੌਣ ਆ, ਪਰ ਉਹ ਤਾਂ ਉਹਨਾਂ ਦਾ ਜਥੇਦਾਰ ਆ ਜਿਹਦੇ ਨਾਮ ਨਾਲ ਸ਼ਹੀਦ ਤੈਨੂੰ ਮੈਂ ਦੱਸਿਆ ਏ। ਉਹ ਜਿੰਨੇ ਉਹਦੇ ਨਾਲ ਆ, ਉਹ ਸਾਰੇ ਹੀ ਸ਼ਹੀਦ ਆ। ਉਹ ਸ਼ਹੀਦਾਂ ਦੀ ਮਿਸਲ ਦਾ ਜਥੇਦਾਰ ਆ। ਉਹ ਸ਼ਹੀਦਾਂ ਦਾ ਜਥਾ ਤੇਰੇ ਵੱਲ ਨੂੰ ਵਧਦਾ ਆ ਰਿਹਾ ਏ। ਕਿਸ ਤਰ੍ਹਾਂ ਸੋਹੰਦੇ ਕਫਨ, ਬਿਜਲੀ ਵਾਂਗ ਲਿਸ਼ਕਦੀਆਂ ਤਲਵਾਰਾਂ ਮੌਤ ਦਾ ਭੁਲੇਖਾ ਪਾ ਰਹੀਆਂ ਨੇ। ਆਓ ਪਿਆਰ ਦੇ ਨਾਲ ਸਰਵਣ ਕਰੀਏ।
ਤੁਰੇ ਬਹਾਦਰ ਮਾਲਵਿਓਂ ਵਕਤ ਗੁਜ਼ਰਦੇ ਜਾਣ, ਤਰਨ ਤਰਨ ਤੇ ਤਾਲ ਤੇ ਆ ਕਰਦੇ ਇਸ਼ਨਾਨ।
ਨਹਾ ਕੇ ਤਾਲ ਪਵਿੱਤਰ ਚੋਂ ਸੂਰਮੇ ਬਦਨ ਪਵਿੱਤਰ ਕਰ ਗਏ, ਮਾਰੇ ਸੇਕ ਸਰੀਰਾਂ ਚੋਂ ਹੌਸਲੇ ਵਧ ਗਏ, ਜੋਸ਼ ਨਾਲ ਭਰ ਗਏ।
ਖੜ ਚੜ੍ਹ ਗਏ ਸ਼ਗਨਾਂ ਦੇ, ਹੱਥਾਂ ਵਿੱਚ ਬੰਨ੍ਹ ਲਿਆ ਮੌਤ ਦਾ ਗਾਨਾ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਨਹਾ ਕੇ ਤਾਲ ਪਵਿੱਤਰ ਚੋਂ ਸੂਰਮੇ ਬਦਨ ਪਵਿੱਤਰ ਕਰ ਗਏ, ਮਾਰੇ ਸੇਕ ਸਰੀਰਾਂ ਚੋਂ ਹੌਸਲੇ ਵਧ ਗਏ, ਜੋਸ਼ ਨਾਲ ਭਰ ਗਏ।
ਖੜ ਚੜ੍ਹ ਗਏ ਸ਼ਗਨਾਂ ਦੇ, ਹੱਥਾਂ ਵਿੱਚ ਬੰਨ੍ਹ ਲਿਆ ਮੌਤ ਦਾ ਗਾਨਾ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਸ਼ੇਰਾਂ ਵਾਂਗ ਝਾਕਣੀ ਜੀ, ਗਰਦਨਾਂ ਲੰਮੀਆਂ, ਜਵਾਨ ਅਲਬੇਲੇ, ਪਹੁੰਚੇ ਅਗਲੀ ਦੁਨੀਆ ਮੇ ਵੇਖਣੇ ਸ਼ਹਿਰ ਸੁਰਗ ਦੇ ਮੇਲੇ।
ਪਰ ਦਰਸ਼ਕ ਤੀਰਾਂ ਦੇ, ਸ੍ਰੀ ਸਭ ਧੂਲੇ ਤੋੜ ਕੇ ਮਿਆਨਾਂ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਖੜੇ ਕਿਰਚਨ ਦੰਦੀਆਂ ਜੀ, ਆਕੜੇ ਗਾਟੇ ਫਰਕਦੇ ਬਾਜੂ, ਬਣ ਮੀਂਹ ਵਾਂਗ ਬਰਸਣਗੇ, ਢਕਣ ਅਸਮਾਨ ਅੰਧੇਰੀ ਆਜੂ।
ਇੱਕ ਥਾਪੜ ਥਾਪੜ ਕੇ ਬਾਹਰ ਕੱਢ ਰੱਖੀਆਂ ਤਲੀ ਤੇ ਜਾਨਾਂ। ਸੁੰਡ ਕਫਨ ਸ਼ਹੀਦਾਂ ਦੇ, ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਲਾਹੂ ਮੂੰਹ ਲੱਗਿਆ ਨਾ, ਕਈ ਦਿਨ ਖਬਰ ਬਘਿਆੜੋਂ ਗੁਜ਼ਰੇ, ਰਹੇ ਖੇਲ ਭੁਲੱਥਿਆਂ ਨੂੰ ਹੱਥਾਂ ਵਿੱਚ ਕਰਨ ਕਟਾਰਾਂ ਮੁਜਰੇ।
ਨਾ ਡਰਦਾ ਮਰਨੇ ਤੋਂ ਸੂਰਮਾ ਦਾਦਾ ਬਹਾਦਰ ਨਾਨਾ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਓ ਬਾਬੇ ਬਿਰਧ ਦੀਪ ਸਿੰਘ ਨੇ ਮਾਲਵਿਓਂ ਗੱਭਰੂ ਲਿਆਂਦੇ ਚੁਣ ਕੇ, ਜਿਵੇਂ ਸਰਪ ਬੀਨ ਤੇ ਜੀ ਮੇਲਦੇ ਸ਼ਬਦ ਚੌਂਕੀਆਂ ਸੁਣ ਕੇ।
ਤਦ ਗੋਲਡਨ ਟੈਂਪਲ ਜੀ ਬੜਾ ਕਰ ਕਹਿਰ ਦੁਰਾਨੀ ਖਾਨਾ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਹੁਕਮ ਅਣਖ ਵਾਲੀਆਂ ਜੀ ਕਦੇ ਨਾ ਡਰ ਕੇ ਮੌਤ ਤੋਂ ਲੁਕੀਆਂ, ਜਿੱਥੇ ਪੜਨ ਪੋਥੀਆਂ ਜੀ ਕਾਬਲੀ ਉਤਰੇ ਬੁੜਕਦੀਆਂ ਹੁੱਕੀਆਂ।
ਸਸਪਾਲ ਖੜੋਤਾ ਜੀ ਸੀਸ ਨੂੰ ਕੱਟ ਦੇ ਚੱਕਰ ਮਰਕਾਨਾ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਪੁੱਤ ਬਾਜਾਂ ਵਾਲੇ ਦੇ, ਪੁੱਤ ਬਾਜਾਂ ਵਾਲੇ ਦੇ ਸੀਸ ਭਰ ਕੇ ਇਸ ਮੁਸ਼ਾਇਰੇ ਪਰਮੇ, ਨਹੀਂ ਅਮਨ ਨਸੀਬਾਂ ਮੇ ਬਾਬੂ ਨਿਤ ਖੁੱਬੀਆਂ ਕੱਢਣ ਨੂੰ ਜਰਮੇ।
ਤੁਮ ਪਾ ਦੋ ਦੁਨੀਆ ਮੇਂ ਮੇਰੇ ਜਗਮੇਲ ਬਸੰਤ ਜਵਾਨਾ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਡ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਇਧਰੋਂ ਗੁਰਮੁਖੋ ਜਹਾਨ ਖਾਨ ਨੇ ਆਪਣੀ 40,000 ਫੌਜ ਦੀ ਗਿਣਤੀ ਨੂੰ ਤਿਆਰ ਕੀਤਾ ਏ ਤੇ ਛਾਲਾਂ ਮਾਰਦਾ ਸ੍ਰੀ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੋਂ ਬਾਹਰ ਨਿਕਲ ਆਇਆ ਏ। ਇਧਰੋਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਥਾ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਦੇ ਨਾਲ ਚੱਲ ਰਿਹਾ ਏ ਤੇ ਇੱਕਦਮ ਇਸ ਦਲ ਦੇ ਵਿੱਚ ਖੜੋਤ ਆ ਗਈ। 6000 ਸਿੰਘਾਂ ਦਾ ਜਥਾ ਇੱਕੋ ਦਮ ਰੁਕ ਗਿਆ ਏ। ਤੇ ਸਭ ਤੋਂ ਪਿੱਛੇ ਵਾਲੇ ਸਿੰਘਾਂ ਨੇ ਸਵਾਲ ਕੀਤਾ, ਕਹਿੰਦੇ ਰੁਕ ਕਿਉਂ ਗਏ ਆ? ਰੁਕਣ ਦਾ ਕਾਰਨ ਕੀ ਪੁੱਛਿਆ? ਵਾਹਿਗੁਰੂ। ਹੁਣ ਅਰਦਾਸ ਵੀ ਗੁਰੂ ਉਹੋ ਜਿਹੀ ਦੱਸ ਕੇ ਗਿਆ ਜਿਹੜੀ ਕਰੀਏ ਕਿ ਨਾ ਕਰੀਏ। ਕਹਿੰਦਾ ਵੀ ਸਿੰਗਰ ਬਣ ਜਾਈਏ, ਅੱਗੇ ਇੱਥੇ ਘਾਟਾ ਸਿੰਗਰਾਂ ਦਾ, ਇੱਟ ਪੱਟੀਏ ਸਿੰਗਰ ਨਿਕਲ ਆਉਂਦਾ, ਗੁਰੂ ਘਰ ਦੀ ਕੋਈ ਗੱਲ ਕਰਨ ਵਾਲਾ ਕੋਈ ਪ੍ਰਚਾਰਕ ਬਣੇ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਰਹੋ ਵਿਚਾਰ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਥਾਪੜੇ ਦੇ ਨਾਲ ਸਾਰਾ ਦਲ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਪਹੁੰਚ ਰਿਹਾ ਤੇ ਇੱਕਦਮ ਖੜੋਤ ਆ ਗਈ। ਪਿਛਲੇ ਵਾਲੇ ਸਿੰਘਾਂ ਨੇ ਸਵਾਲ ਕੀਤਾ ਏ, ਕਹਿੰਦੇ ਰੁਕ ਕਿਉਂ ਗਏ ਆ? ਪੁੱਛਦਿਆਂ ਪੁਛਾਉਂਦਿਆਂ ਪਿੱਛੇ ਤੱਕ ਖਬਰ ਪਹੁੰਚੀ ਆ।
ਖਬਰ ਕੀ ਪਹੁੰਚੀ ਆ? ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ 18 ਸੇਰ ਦੇ ਖੰਡੇ ਦੇ ਨਾਲ ਧਰਤੀ ਦੀ ਹਿੱਕ ਦੇ ਉੱਤੇ ਇੱਕ ਲਕੀਰ ਖਿੱਚ ਦਿੱਤੀ ਹੈ। ਲਕੀਰ ਕੈਸੀ ਲਕੀਰ ਖਿੱਚ ਦਿੱਤੀ ਆ? ਕਹਿੰਦੇ ਐਸੀ ਲਕੀਰ ਖਿੱਚ ਦਿੱਤੀ ਆ ਜਿਹਨੇ ਪੰਥ ਦੇ ਤੇ ਪਰਿਵਾਰ ਦੇ ਮੋਹ ਦੇ ਵਿੱਚ ਫਰਕ ਦੱਸਣਾ ਹੈ। ਐਸੀ ਲਕੀਰ ਖਿੱਚ ਦਿੱਤੀ ਆ ਜਿਹਨੇ ਮੌਤ ਤੇ ਸ਼ਹਾਦਤ ਦੇ ਵਿੱਚ ਅੰਤਰ ਦੱਸਣਾ ਹੈ। ਜਿਹੜੇ ਤਾਂ ਲਕੀਰ ਨੂੰ ਕਰ ਜਾਣਗੇ ਪਾਰ, ਉਹਨਾਂ ਨੂੰ ਮਿਲੇਗੀ ਸ਼ਹਾਦਤ, ਤੇ ਜਿਹੜਾ ਲਕੀਰ ਤੋਂ ਪਿੱਛੇ ਰਹਿ ਜਾਵੇਗਾ ਉਹਨੂੰ ਮੌਤ ਕਿਤੇ ਨਾ ਕਿਤੇ ਆ ਕੇ ਚਿੰਬੜ ਜਾਵੇਗੀ। ਹੁਣ ਮੌਤ ਤੇ ਸ਼ਹਾਦਤ ਦੇ ਵਿੱਚ ਇੰਨਾ ਕੁ ਫਰਕ ਆ, ਬੁਜ਼ਦਿਲ ਲੋਕ, ਕਾਇਰ ਲੋਕ ਆਪਣੀ ਜਿੰਦ ਦੀ ਪਰਵਾਹ ਕਰਦੇ ਹੋਏ ਜਿਉਣ ਦੇ ਬਹਾਨੇ ਸੋਚਦੇ ਆ, ਚਾਹੇ ਸਿਰ ਨੀਵਾਂ ਕਰਕੇ ਕਿਉਂ ਨਾ ਜਿਉਣਾ ਪਵੇ। ਪਰ ਮਰਦ ਲੋਕ, ਗੈਰਤਮੰਦ ਲੋਕ, ਅਣਖੀ ਸੂਰਬੀਰ ਲੋਕ ਆਪਣੀ ਮੌਤ ਨੂੰ ਦੇਖ ਕੇ ਤੇ ਬਾਹਾਂ ਖਿਲਾਰ ਕੇ ਉਹਦੇ ਗਲਵੇਂ ਵਿੱਚ ਪਾ ਲੈਂਦੇ ਆ। ਉਹ ਫਿਰ ਮੌਤ ਮੌਤ ਨਹੀਂ ਰਹਿੰਦੀ, ਫਿਰ ਉਹ ਸ਼ਹਾਦਤ ਬਣ ਜਾਂਦੀ ਆ। ਤੇ ਸ਼ਹਾਦਤ ਦਾ ਰੁਤਬਾ ਐਡਾ ਉੱਚਾ ਸੁੱਚਾ ਏ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੇ ਕੋਈ ਪੂਜਣਯੋਗ ਦੂਜੇ ਦਰਜੇ ਦੇ ਉੱਤੇ ਸ਼ੈ ਆ ਤੇ ਉਹ ਕੇਵਲ ਤੇ ਕੇਵਲ ਸ਼ਹੀਦ ਸਿੰਘ ਹੈ। ਸ਼ਹੀਦਾਂ ਤੋਂ ਵੱਡਾ ਇਸ ਜੱਗ ਦੇ ਉੱਤੇ ਹੋਰ ਕੋਈ ਰੁਤਬਾ ਨਹੀਂ ਆ। ਇਸੇ ਕਰਕੇ ਸਤਿਗੁਰਾਂ ਨੇ ਬਚਨ ਕੀਤਾ ਹੈ, ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲੋ ਪਾਵਾ। ਸਿੱਖ ਦੋਵੇਂ ਪਾਸੇ ਪਾਤਸ਼ਾਹੀਆਂ ਦਾ ਦਾਅਵੇਦਾਰ ਕਿਉਂ ਆ? ਜੇ ਉਹ ਜਿਉਂਦਾ ਏ ਤੇ ਲੜ ਕੇ ਰਾਜ ਸਤਾ ਰਾਜ ਕੇ ਪਾਤਸ਼ਾਹੀ ਪ੍ਰਾਪਤ ਕਰੇਗਾ, ਜੇ ਲੜਦਾ ਲੜਦਾ ਮਾਰਿਆ ਗਿਆ ਤੇ ਫੇਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਗੋਦ ਮਿਲੂਗੀ ਤੇ ਉਸ ਤੋਂ ਵੱਡੀ ਪਾਤਸ਼ਾਹੀ ਦੁਨੀਆ ਦੇ ਉੱਤੇ ਹੋਰ ਕਿਤੇ ਨਹੀਂ। ਸਾਡੇ ਦੋਹਾਂ ਹੱਥਾਂ ਦੇ ਵਿੱਚ ਲੱਡੂ ਆ, ਦੋਵੇਂ ਪਾਸੇ ਪਾਤਸ਼ਾਹੀਆਂ ਦੇ ਦਾਅਵੇਦਾਰ ਆ। ਰਹੋ ਵਿਚਾਰ, ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵੰਗਾਰ ਮਾਰੀ, ਓ ਸੂਰਬੀਰ ਜਰਨੈਲੋ, ਵੇਲਾ ਏ ਧਰਮ ਹੇਤ ਜਾਨਾਂ ਵਾਰਨ ਦਾ। ਜਿਹੜਾ ਆਪਣੀ ਜਿੰਦ ਨੂੰ ਪਿਆਰੀ ਸਮਝਦਾ ਏ, ਜਿਹਨੂੰ ਆਪਣੀ ਜਾਨ ਪਿਆਰੀ ਆ, ਜਿਹਨੂੰ ਆਪਣੇ ਪਰਿਵਾਰ ਦਾ ਮੋਹ ਆ, ਉਹ ਇਸ ਲਕੀਰ ਨੂੰ ਪਾਰ ਨਾ ਕਰੇ, ਇੱਥੋਂ ਵਾਪਸ ਚਲਿਆ ਜਾਵੇ, ਉਹਦੇ ਨਾਲ ਸਾਡਾ ਕੋਈ ਗਿਲਾ ਨਹੀਂ ਹੋਵੇਗਾ। ਜਿਹੜਾ ਜੰਗ ਦੇ ਮੈਦਾਨ ਦੇ ਵਿੱਚੋਂ ਪਿੱਠ ਦਿਖਾ ਕੇ ਭੱਜਿਆ, ਉਹਦੇ ਨਾਲ ਸਾਡਾ ਰੋਮ ਰੋਮ ਖਫਾ ਹੋਵੇਗਾ। ਤੇ ਪਿੱਛੋਂ ਕਿਸੇ ਸਿੰਘ ਨੇ ਗੁਰਬਾਣੀ ਦੀਆਂ ਪੰਕਤੀਆਂ ਨੂੰ ਦੁਹਰਾਇਆ ਏ। ਉਹਨੇ ਪੜ੍ਹਿਆ ਏ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਚੱਲਣ ਲੱਗਿਆ ਸ਼ਬਦ ਪੜ੍ਹਿਆ ਸੀ ਨਾ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ
ਕਾਣ ਨਾ ਕੀਜੈ।
ਬਾਬਾ ਜੀ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਗੁਰਬਾਣੀ ਦੇ ਅਰਥ ਪ੍ਰੈਕਟੀਕਲ ਰੂਪ ਦੇ ਵਿੱਚ ਕਰਨੇ ਆ, ਤੇ ਕੀ ਗੱਲ ਅਸੀਂ ਉਸ ਗੱਲ ਤੋਂ ਵਾਂਝੇ ਰਹਿ ਜਾਈਏ? ਅਸੀਂ ਵੀ ਉਸੇ ਖੰਡੇ ਬਾਟੇ ਦੀ ਪਹੁਲ ਛਕੀ ਆ, ਅਸੀਂ ਵੀ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹਾਦਤਾਂ ਦੇ ਜਾਮ ਪੀਣਾ ਏ। ਗੁਰਬਾਣੀ ਦਾ ਪਾਵਨ ਬਚਨ ਆ, ਔਰ ਬਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ, ਜਬ ਆਵ ਕੀ ਔਧ ਨਿਧਾਨ ਬਨੈ ਅਤ ਹੀ ਰਨ ਮੈਂ ਤਬ
ਜੂਝ ਮਰੋ।
ਹੁਣ ਉਹ ਵੇਲਾ ਆ ਗਿਆ ਏ ਤੇ ਅਸੀਂ ਪਿੱਛੇ ਮੁੜ ਜਾਈਏ, ਹੋ ਨਹੀਂ ਸਕਦਾ। ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਕੇ ਸਿੰਘਾਂ ਨੇ ਲਕੀਰ ਨੂੰ ਪਾਰ ਕੀਤਾ ਏ। ਇਧਰੋਂ ਦੁਰਾਨੀਆਂ ਦੀ ਫੌਜ ਸਾਹਮਣੇ ਆ ਗਈ ਹੈ ਤੇ ਜੰਗ ਦਾ ਮੈਦਾਨ ਬਣ ਗਿਆ ਗੋਲਵੜ ਦਾ ਪਿੰਡ। ਦੋਨੇ ਫੌਜਾਂ ਆਹਮੋ ਸਾਹਮਣੇ ਹੋਈਆਂ ਏ। ਬਾਬਾ ਦੀਪ ਸਿੰਘ ਦੇ ਜਥੇ ਨੇ 12,000 ਸਿੰਘਾਂ ਨੂੰ 5-500 ਸਿੰਘਾਂ ਦੇ ਜਥੇ ਵਿੱਚ ਵੰਡ ਦਿੱਤਾ ਗਿਆ। 12 ਜਥੇ ਬਣ ਗਏ ਆ। 6000 ਸਿੰਘਾਂ ਦੇ ਜਥੇ ਨੂੰ 5-500 ਸਿੰਘਾਂ ਦੇ ਜਥੇ ਵਿੱਚ ਵੰਡ ਦਿੱਤਾ ਗਿਆ। ਇੱਕ ਇੱਕ ਜਥੇਦਾਰ ਥਾਪ ਦਿੱਤਾ ਗਿਆ। ਚੰਦਰਮਾ ਸ਼ੇਪ ਦੀ ਰਣਨੀਤੀ ਉਲੀਕੀ ਗਈ ਕਿ ਤਿੰਨ ਪਾਸਿਆਂ ਤੋਂ ਮੁਗਲਾਂ ਤੇ ਫੌਜ ਦਾ ਘੇਰਾ ਤੋੜਿਆ ਜਾਵੇ, ਇਹਨਾਂ ਨੂੰ ਕਲਾਵੇਂ ਦੇ ਵਿੱਚ ਲੈ ਕੇ ਮਾਰਿਆ ਜਾਵੇ, ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ। ਭਾਰੀ ਨੁਕਸਾਨ ਕਰ ਰਿਹਾ ਇੱਕ ਜਥਾ ਜਿਹਦੀ ਅਗਵਾਈ ਕਰ ਰਿਹਾ ਬਾਬਾ ਜੱਸਾ ਸਿੰਘ ਸਾਹਿਬ। ਤੇ ਬਾਬਾ ਜੱਸਾ ਸਿੰਘ ਦੀ ਅਵਸਥਾ ਵੀ ਜਿਹੜੀ ਬਜ਼ੁਰਗ ਆ, ਇਸ ਜਥੇਦਾਰ ਦੇ ਉੱਤੇ ਨਿਗਾਹ ਪਈ ਆ ਦੁਰਾਨੀਆਂ ਦੀ ਫੌਜ ਦੇ ਜਰਨੈਲ ਦੀ, ਕਾਸਮ ਖਾਨ ਜਿਹਦਾ ਨਾਮ ਆ। ਕਾਸਮ ਖਾਨ ਨੇ ਘੋੜਾ ਦੌੜਾਇਆ, ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ ਤੇ ਬਾਬਾ ਜੱਸਾ ਸਿੰਘ ਪਾਸ ਆਇਆ। ਹੁਣ ਪਹਿਲਾਂ ਵੀ ਇਹਨਾਂ ਦਾ ਜੰਗਾਂ ਦੇ ਵਿੱਚ, ਮੁਕਾਬਲੇ ਦੇ ਵਿੱਚ ਆਹਮੋ ਸਾਹਮਣਾ ਹੋ ਚੁੱਕਿਆ ਏ। ਤੇ ਸਵਾਲ ਕਰਦਾ, ਕਹਿੰਦਾ, ਬਜ਼ੁਰਗਾ, ਆਪਣੇ ਪੁੱਤ ਪੋਤਰਿਆਂ ਦੇ ਨਾਲ ਖੇਡਣ ਦੀ ਉਮਰ ਦੇ ਵਿੱਚ ਜੰਗ ਦੇ ਵਿੱਚ ਸਿਰ ਖਪਾਈ ਕਰਦਾ ਫਿਰਦਾ, ਜਾ ਵਾਪਸ ਚਲਿਆ ਜਾ। ਤੇ ਬਾਬਾ ਜੱਸਾ ਸਿੰਘ ਸਾਹਿਬ ਨੇ ਸਵਾਲ ਦਾ ਜਵਾਬ ਦਿੱਤਾ, ਕਹਿੰਦੇ, ਕਾਸਮ ਖਾਨਾ, ਸਾਡਾ ਕਿਹੜਾ ਲੜਨ ਨੂੰ ਜੀ ਕਰਦਾ ਏ, ਸਾਨੂੰ ਤਾਂ ਮਜਬੂਰੀ ਵਸ ਗਲ ਪਿਆ ਢੋਲ ਵਜਾਉਣਾ ਪੈ ਰਿਹਾ ਏ। ਜੇ ਤੁਸੀਂ ਦਰਬਾਰ ਸਾਹਿਬ ਨੂੰ ਛੱਡ ਕੇ ਚਲੇ ਜਾਓ, ਸਾਡਾ ਤੁਹਾਡੇ ਨਾਲ ਕੀ ਵੈਰ ਆ? ਕਹਿੰਦਾ, ਫਿਰ ਬਗਾਨੀਆਂ ਮਾਵਾਂ ਦੇ ਪੁੱਤ ਕਿਉਂ ਮਾਰਨੇ ਆ? ਆ ਮੇਰੇ ਨਾਲ ਦੋ ਦੋ ਹੱਥ ਕਰਕੇ ਵੇਖ ਲੈ। ਆਪਣੀ ਜਵਾਨੀ ਦੇ ਉੱਤੇ ਮਾਣ ਕਰਦਾ ਕਾਸਮ ਖਾਨ ਬੋਲਿਆ। ਤੇ ਬਾਬਾ ਜੱਸਾ ਸਿੰਘ ਨੇ ਆਖਿਆ, ਕਾਸਮ ਖਾਨਾ, ਤੂੰ ਛੋਟਾ ਏ, ਕੋਈ ਹੋਰ ਭੇਜ ਆਪਣੀ ਫੌਜ ਦਾ ਤਗੜਾ ਜਰਨੈਲ। ਤੇ ਕਾਸਮ ਖਾਨ ਕਹਿੰਦਾ, ਬਜ਼ੁਰਗਾ, ਡਰ ਗਿਆ? ਆਪਣੀ ਉਮਰ ਦੇ ਲੱਭ ਲੱਭ ਕੇ ਮਾਰਨੇ ਆ। ਤੇ ਬਾਬਾ ਜੱਸਾ ਸਿੰਘ ਨੇ ਆਖਿਆ, ਫਿਰ ਕਾਸਮ ਖਾਨਾ, ਡਰਿਆ ਨਹੀਂ, ਫਿਰ ਇਉਂ ਕਰ ਕਿ ਅੱਜ ਤੱਕ ਨਹੀਂ ਕਿਸੇ ਦੀ ਚੱਲੀ, ਹੁਣ ਕੀ ਕੀਤਾ ਜਾਊਗਾ? ਰਹਿ ਗਏ ਅੱਧ ਵਾਟੇ, ਅਰਦਾਸ ਪੂਰੀ ਨਹੀਂ ਕੀਤੀ ਜਾ ਸਕਦੀ। ਤੇ ਗੁਰਮੁਖੋ, ਸੂਰਮਿਆਂ ਦੇ ਲਈ ਜਿਹੜਾ ਮਿਹਣਾ ਏ, ਉਹ ਮੌਤ ਤੋਂ ਵੀ ਭੈੜਾ ਹੁੰਦਾ ਏ। ਜਿਸ ਤਰ੍ਹਾਂ ਕਿਸੇ ਬਿੱਛੂ ਨੇ ਡੰਗ ਮਾਰਿਆ ਹੋਵੇ, ਕਟਾਰ ਸੀਨੇ ਦੇ ਵਿੱਚ ਵੱਜ ਗਈ ਹੋਵੇ, ਇਸ ਤਰ੍ਹਾਂ ਦੀ ਚੀਸ ਉੱਠੀ ਆ ਸਰੀਰ ਦੇ ਵਿੱਚੋਂ। ਖੱਬੀ ਤਲੀ ਦੇ ਉੱਤੇ ਟਿਕਾਇਆ ਸੀਸ ਨੂੰ। ਕੁਝ ਤਰਕਵਾਦੀ ਲੋਕ ਇਸ ਗੱਲ ਤੇ ਤਰਕਾਂ ਕਰਦੇ ਆ, ਕਹਿੰਦੇ ਕਰਾਮਾਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਪਰ ਗੁਰਮੁਖੋ ਕਰਦੇ ਵੀ ਉਹ ਆ ਜਿਹੜੇ ਸਾਡੇ ਸਿੱਖੀ ਭੇਸ ਦੇ ਵਿੱਚ ਲੱਕੜ ਸਿਰੇ। ਕਰਾਮਾਤ ਹੋ ਜਾਂਦੀ ਹੈ ਜੇਕਰ ਪੰਜ ਘੁੱਟਾਂ ਰਗਾਂ ਦੇ ਵਿੱਚ ਅੰਮ੍ਰਿਤ ਦੀਆਂ ਦੌੜਦੀਆਂ ਹੋਣ। ਕਰਾਮਾਤ ਹੋ ਜਾਂਦੀ ਆ ਜੇਕਰ ਕੰਡ ਦੇ ਉੱਤੇ ਥਾਪੜਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਹੋਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਕੌਰ ਦਾ ਹੋਵੇ। ਕਰਾਮਾਤ ਹੋ ਜਾਂਦੀ ਹੈ ਜੇਕਰ ਨਿਸ਼ਚਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਜਾਣ ਦਾ ਹੋਵੇ। ਕਰਾਮਾਤ ਹੋ ਜਾਂਦੀ ਹੈ ਜੇਕਰ ਜਪ ਤਪ ਬਾਬਾ ਦੀਪ ਸਿੰਘ ਸਾਹਿਬ ਜੀ ਵਾਲਾ ਹੋਵੇ। ਸਤਿ ਸ੍ਰੀ ਅਕਾਲ। ਉਹ ਭੋਲਿਓ, ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਪ ਤਪ ਵੇਖੋ, ਉਹਨਾਂ ਦਾ ਹੱਠ ਵੇਖੋ ਕਿੱਡਾ ਏ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਕੋਈ ਆਮ ਗੱਲ ਨਹੀਂ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀਆਂ ਸਰੂਪਾਂ ਦੀਆਂ ਲਿਖਾਈਆਂ ਕਰਨੀਆਂ ਕੋਈ ਆਮ ਗੱਲ ਨਹੀਂ ਆ। ਸਿੰਘਾਂ ਨੂੰ ਗੁਰਬਾਣੀ ਦੇ ਅਰਥ ਪੜ੍ਹਾਉਣੇ ਕੋਈ ਆਮ ਗੱਲ ਨਹੀਂ ਆ। ਭਗਤ ਕਬੀਰ ਜੀ ਕਹਿੰਦੇ ਜੇ ਇੱਕ ਸਿੱਖ ਨੂੰ ਇੱਕ ਗੁਰਬਾਣੀ ਦਾ ਅੱਖਰ ਪੜ੍ਹਾਇਆ ਜਾਵੇ ਤਾਂ ਸੱਤ ਸੋਨੇ ਦੇ ਮੰਦਰ ਦਾਨ ਕਰਨ ਦੇ ਬਰਾਬਰ ਆ। ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤਾਂ ਉਸ ਵਕਤ ਕਿੰਨੇ ਹੀ ਸਿੱਖ ਤਿਆਰ ਕਰਤੇ ਸੀ ਗੁਰਬਾਣੀ ਦੀ ਸੰਥਿਆ ਦੇ ਦੇ। ਗੁਰੂ ਸਾਹਿਬ ਜੀ ਪਾਸੋਂ ਆਪ ਗੁਰਬਾਣੀ ਦੇ ਅਰਥ ਪੜ੍ਹ ਕੇ ਸਿੰਘਾਂ ਨੂੰ ਪੜ੍ਹਾਉਣੇ ਕੋਈ ਆਮ ਗੱਲ ਨਹੀਂ ਆ। ਐਡਾ ਹੱਠ ਆ ਉਹਨਾਂ ਦਾ। ਇੱਕ ਵਾਰ ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ ਸਰਬਲੋਹ ਦੇ ਬਾਟੇ ਦੀ ਸੇਵਾ ਕਰਦੇ ਆ, ਬਾਟਾ ਮਾਂਜੀ ਜਾਂਦੇ ਆ। ਥੋੜ੍ਹੇ ਜਿਹੇ ਸਮੇਂ ਬਾਅਦ ਚੁੱਕ ਕੇ ਦੇਖ ਲੈਂਦੇ, ਵਿੱਚ ਦੀ ਚਿਹਰਾ ਦਿਸਣ ਲੱਗ ਗਿਆ। ਇੰਨਾ ਮਾਂਜਤਾ ਸਰਬਲੋਹ ਦਾ ਬਾਟਾ, ਵਿੱਚ ਦੀ ਮੂੰਹ ਦਿਸਣ ਲੱਗ ਪਿਆ। ਭਾਈ ਨੰਦ ਲਾਲ ਜੀ ਆ ਕੇ ਸਵਾਲ ਕਰਦੇ, ਕਹਿੰਦੇ ਦੀਪ ਸਿੰਘ ਕੀ ਕਰ ਰਿਹਾ? ਕਹਿੰਦੇ ਜੀ ਬਾਟਾ ਮਾਂਜ ਰਿਹਾ ਹੈ, ਬਾਟਾ ਸੋਧ ਰਿਹਾ ਹੈ, ਸਰਬਲੋਹ ਦੀ ਸੇਵਾ ਹੋ ਰਹੀ ਆ। ਜਦੋਂ ਚੁੱਕ ਕੇ ਦੇਖਿਆ, ਚਿਹਰਾ ਦਿਸਿਆ ਵਿੱਚ ਦੀ, ਫਿਰ ਮਾਂਜਣ ਲੱਗ ਪਏ। ਭਾਈ ਨੰਦ ਲਾਲ ਜੀ ਨੇ ਸਵਾਲ ਕੀਤਾ, ਕਹਿੰਦੇ ਮਾਂਜਿਆ ਗਿਆ, ਬਸ ਕਰ, ਬਹੁਤ ਹੋ ਗਿਆ। ਕਹਿੰਦਾ ਜੀ ਨਹੀਂ, ਹਜੇ ਨਹੀਂ ਮਾਂਜਿਆ ਗਿਆ। ਫਿਰ ਮਾਂਜਣ ਲੱਗ ਪਏ ਆ, ਫਿਰ ਚੁੱਕ ਕੇ ਦੇਖਿਆ, ਫਿਰ ਚਿਹਰਾ ਦਿਸਦਾ, ਫਿਰ ਮਾਂਜਣ ਲੱਗ ਪਏ ਆ। ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਿੱਛੇ ਆ ਕੇ ਖਲੋ ਗਏ, ਕਹਿੰਦੇ ਦੀਪ ਸਿੰਘ ਕੀ ਕਰ ਰਿਹਾ? ਕਹਿੰਦੇ ਜੀ ਬਾਟਾ ਮਾਂਜ ਰਿਹਾ ਏ। ਚੁੱਕ ਕੇ ਦੇਖਿਆ ਤੇ ਪਿੱਛੋਂ ਕਲਗੀ ਦਾ ਲਸ਼ਕਾਰਾ ਪਿਆ, ਗੁਰੂ ਕਲਗੀਧਰ ਪਾਤਸ਼ਾਹ ਖਲੋਤੇ ਆ। ਬਾਟੇ ਦੇ ਵਿੱਚ ਦੀ ਚਿਹਰਾ ਨਜ਼ਰ ਆਇਆ ਪਾਤਸ਼ਾਹ ਦਾ। ਕਹਿੰਦਾ ਜੀ ਹੁਣ ਮਾਂਜਿਆ ਗਿਆ। ਕਹਿੰਦੇ ਪਹਿਲਾਂ ਕੀ ਹੋਇਆ ਸੀ? ਕਹਿੰਦੇ ਪਹਿਲਾਂ ਇਹਦੇ ਵਿੱਚ ਦੀ ਮੈਂ ਦਿਸਦਾ ਸੀ, ਹੁਣ ਇਹਦੇ ਵਿੱਚ ਦੀ ਸਤਿਗੁਰੂ ਤੂੰ ਦਿਸਦਾ ਏ। ਐਡਾ ਹਠੀ ਯੋਧਾ ਬਾਬਾ ਦੀਪ ਸਿੰਘ ਸਾਹਿਬ, ਐਡੀ ਨਿਮਰਤਾ ਵਾਲਾ। ਤੇ ਇੱਕ ਗੱਲ ਹੋਰ ਹੈਰਾਨੀਜਨਕ ਆ ਗੁਰਮੁਖੋ, ਜਿਹੜੇ ਤਰਕਾਂ ਕਰਦੇ ਆ ਉਹ ਸਾਡੇ ਭੇਖ ਦੇ ਵਿੱਚ ਸਾਡੇ ਘਰੇ ਜਨਮ ਲੈ ਕੇ ਇਹੋ ਜਿਹੇ ਸਵਾਲ ਕਰਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸੀਸ ਨਹੀਂ ਸੀ ਕੱਟਿਆ ਗਿਆ, ਟੱਕ ਲੱਗਿਆ ਸੀ ਤੇ ਹੱਥ ਰੱਖ ਕੇ ਗਏ। ਉਹਨਾਂ ਨੂੰ ਪੁੱਛੀਏ, ਤੁਹਾਡੇ ਝਰੀਟ ਜਿਹੀ ਮਾਰੀਏ, ਵੇਖਿਓ ਜਾਂਦੇ ਕਿ ਨਹੀਂ 50 ਕੁ ਗਜ? ਨਹੀਂ ਜਾ ਹੋਣਾ, ਕਿਉਂਕਿ ਜਪ ਤਪ ਨਹੀਂ ਓਡਾ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਪ ਤਪ ਬੜਾ ਵੱਡਾ ਏ, ਬੜਾ ਵਿਸ਼ਾਲ ਹਿਰਦਾ ਏ, ਜਿਹਨੇ 80 ਸਾਲ ਦੀ ਉਮਰ ਦੇ ਵਿੱਚ ਖੰਡਾ ਚੱਕ ਲਿਆ 18 ਸੇਰ ਦਾ, ਉਹ ਕੋਈ ਆਮ ਥੋੜ੍ਹੀ ਨਾ ਹੋ ਸਕਦਾ ਏ। ਇਹ ਕੋਈ ਦਿਲ ਗੁਰਦੇ ਵਾਲੇ ਮਰਦ ਦੇ ਕੰਮ ਆ, ਆਮ ਲੋਕ ਇਹੋ ਜਿਹੀਆਂ ਕਿਰਤਾਂ ਨਹੀਂ ਕਰ ਸਕਦੇ। ਇਹ ਕਿਸੇ ਵਿਰਲੇ ਜਰਨੈਲਾਂ ਦੇ ਹਿੱਸੇ ਆਇਆ ਏ। ਤੇ ਗੁਰਮੁਖੋ, ਜਿਹੜਾ ਇਹ ਪ੍ਰਸੰਗ ਆਪਾਂ ਸਰਵਣ ਕਰ ਰਹੇ ਹਾਂ ਨਾ, ਹੈਰਾਨੀ ਵਾਲੀ ਗੱਲ ਆ, ਸਾਡੇ ਵਿੱਚ ਜਨਮ ਲੈਣ ਵਾਲੇ ਇਸ ਗੱਲ ਦੇ ਉੱਤੇ ਤਰਕ ਕਰਦੇ ਆ। ਉਹਨਾਂ ਨੂੰ ਬਾਣੀ ਦੇ ਉੱਤੇ ਭਰੋਸਾ ਨਹੀਂ ਆ। ਬਾਣੀ ਤਾਂ ਕਹਿੰਦੀ ਆ, ਪ੍ਰਭ ਭਾਵੈ ਬਿਨ ਸਾਸ ਤੇ ਰਾਖਿਆ।
ਬਾਣੀ ਤਾਂ ਕਹਿੰਦੀ ਜੇ ਉਹਦੇ ਮਨ ਨੂੰ ਚਾਹੁੰਦਾ ਏ, ਉਹਦੇ ਮਨ ਨੂੰ ਭਾਉਂਦਾ ਏ, ਜੇ ਅਕਾਲ ਪੁਰਖ ਦੀ ਇੱਛਾ ਹੈ ਤੇ ਉਹ ਬਿਨਾਂ ਸਾਹਾਂ ਤੋਂ ਵੀ ਬੰਦੇ ਨੂੰ ਜਿਉਂਦਾ ਰੱਖ ਸਕਦਾ ਏ। ਫਿਰ ਅਸੀਂ ਕਿਹੜੇ ਬਾਗ ਦੀ ਮੂਲੀ ਤਰਕਾ ਕਰਨ ਵਾਲੇ? ਸਾਡੇ ਧਰਮ ਦੇ ਵਿੱਚ ਜਨਮ ਲੈ ਕੇ ਤਰਕਾ ਕਰਦੇ ਨੇ ਲੋਕ। ਤੇ ਜਿੰਨਾ ਪ੍ਰਸੰਗ ਤੁਸੀਂ ਸਰਵਣ ਕਰ ਰਹੇ ਹੋ, ਇੱਕ ਖਿਆਲ ਕਰਿਓ, ਹੈਰਾਨੀ ਵਾਲੀ ਗੱਲ ਹੈ, ਇੱਕ ਮੁਸਲਮਾਨ ਕਵੀ ਦਾ ਲਿਖਿਆ ਹੋਇਆ, ਬਾਬੂ ਰਜਬ ਅਲੀ ਖਾਂ ਸਾਹੋਕਿਆਂ ਵਾਲੇ, ਪੰਜ ਨਮਾਜ਼ੀ ਕੱਟੜ ਮੁਸਲਮਾਨ, ਉਹਨਾਂ ਦਾ ਇਹ ਸਾਰਾ ਪ੍ਰਸੰਗ ਰਚਿਆ ਹੋਇਆ ਹੈ। ਤੇ ਕਿੱਡੀ ਵੱਡੀ ਸਾਡੇ ਵਾਸਤੇ ਗੱਲ ਆ ਇਹ। ਰਹੋ ਵਿਚਾਰ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਰੀਰ ਨੇ ਹਰਕਤ ਕੀਤੀ ਆ, ਖੱਬੀ ਤਲੀ ਦੇ ਉੱਤੇ ਸੀਸ ਨੂੰ ਟਿਕਾਇਆ ਹੈ, ਗੋਡਿਆਂ ਦੇ ਭਾਰ ਹੋਏ, ਸੱਜੇ ਹੱਥ ਦੇ ਵਿੱਚ 18 ਸੇਰ ਦਾ ਖੰਡਾ ਉਸੇ ਤਰ੍ਹਾਂ ਪਕੜ ਮਜ਼ਬੂਤ ਆ। ਗੋਡਿਆਂ ਦੇ ਭਾਰ ਹੋ ਕੇ ਦੋ ਕੁ ਝਟਕੇ ਜਿਹੇ ਦਿੱਤੇ ਸਰੀਰ ਨੂੰ, ਸੱਜੇ ਪਾਸੇ ਖੰਡਾ ਵਾਹੀਏ ਤੇ ਇਧਰੋਂ 25-30 ਸਿਰ ਡਿੱਗ ਪੈਂਦੇ ਆ। ਜੇ ਖੱਬੇ ਪਾਸਿਓਂ ਦੀਂਹਦਾ ਏ, ਖੱਬੇ ਪਾਸੇ ਖੰਡਾ ਵਾਹੁੰਦਾ ਤੇ ਇਧਰੋਂ 25-30 ਸਿਰ ਡਿੱਗ ਪੈਂਦੇ ਆ। ਲੱਥੇ ਹੋਏ ਸੀਸ ਦੇ ਨਾਲ ਕੀਤੀ ਹੋਈ ਅਰਦਾਸ ਨੂੰ ਗੁਰੂ ਕਾ ਸਿੱਖ ਪੂਰੀ ਕਰ ਰਿਹਾ ਕਿਸ ਪ੍ਰਕਾਰ? ਆਓ ਪਿਆਰ ਦੇ ਨਾਲ ਸਰਵਣ ਕਰੀਏ।
ਖੜਾ ਹੋ ਗਿਆ ਸੂਰਮਾ, ਨਾ ਚੱਲ ਸਕਦਾ ਤਾਨ, ਸੀਸ ਕੱਟੇ ਜੰਗ ਕਰ ਰਿਹਾ ਦੀਪ ਸਿੰਘ ਬਲਵਾਨ।
ਸਾਥ ਦਿਆਂ ਬੋਲੀ ਮਾਰੀ, ਖੁੱਭ ਗਈ ਜਾਂ ਤੇਜ ਕਟਾਰੀ, ਬੇਰਦ ਨੂੰ ਆ ਗਿਆ ਗੁੱਸਾ, ਜੋਸ਼ ਨਾਲ ਭਰ ਗਿਆ ਜੁੱਸਾ, ਦੋਵੇਂ ਬਾਜੂ ਫੜ ਕੇ ਪਏ ਜੀ ਉਹਨੇ, ਗੁੱਟ ਨੇ ਜ਼ਮੀਨ ਉੱਤੇ ਧਰ ਕੇ ਹਰ ਅੱਖਾਂ ਨਾਲ ਉੱਠਿਆ, ਦੋਹਾਂ ਬਾਹਾਂ ਦਾ ਜ਼ੋਰ ਕਰਕੇ ਹਰ ਅੱਖਾਂ ਨਾਲ।
ਦੀਪ ਸਿੰਘ ਬਾਬਾ ਧਰਮੀ, ਪਿੰਡੇ ਨੂੰ ਆ ਗਈ ਗਰਮੀ, ਲੱਗਿਆ ਸੀ ਲਾਉਣ ਸਮਾਧੀ, ਇੱਕ ਵਾਰੀ ਜੁੰਬਸ ਖਾਧੀ, ਸੀਸ ਕੱਟੇ ਹੱਥ ਤੇ ਧਰੇ ਜੀ ਬਾਬਾ, ਮਲਕ ਮਲਕ ਉੱਠ ਖੜਦਾ ਮੰਦਰ ਤੱਕ, ਸੀਸ ਕੱਟਿਆ ਗਿਆ ਧੜ ਲੜਦਾ ਮੰਦਰ ਤੱਕ।
ਸਾਥ ਦਿਆਂ ਬੋਲੀ ਮਾਰੀ, ਖੁੱਭ ਗਈ ਜਾਂ ਤੇਜ ਕਟਾਰੀ, ਬੇਰਦ ਨੂੰ ਆ ਗਿਆ ਗੁੱਸਾ, ਜੋਸ਼ ਨਾਲ ਭਰ ਗਿਆ ਜੁੱਸਾ, ਦੋਵੇਂ ਬਾਜੂ ਫੜ ਕੇ ਪਏ ਜੀ ਉਹਨੇ, ਗੁੱਟ ਨੇ ਜ਼ਮੀਨ ਉੱਤੇ ਧਰ ਕੇ ਹਰ ਅੱਖਾਂ ਨਾਲ ਉੱਠਿਆ, ਦੋਹਾਂ ਬਾਹਾਂ ਦਾ ਜ਼ੋਰ।